ਵੈਸੇ ਤਾਂ ਨਵਜੋਤ ਸਿੰਘ ਸਿੱਧੂ ਨੇ ਆਪਣੀ ਧਰਮ ਪਤਨੀ ਨੂੰ ਕਹਿ ਦਿੱਤਾ ਹੈ ਕਿ ਰਾਜਨੀਤੀ ਗੰਦਮੰਦ ਹੈ, ਇਸ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ, ਤੁਸੀਂ ਮੇਰੇ ਪੀਏ ਬਣ ਜਾਓ, ਮੈਂ ਤੁਹਾਨੂੰ ਮਹੀਨੇ ਦਾ ਪੰਜ ਲੱਖ ਰੁਪਏ ਦੇ ਦਿਆਂਗਾ। ਕੀ ਨਵਜੋਤ ਸਿੰਘ ਸਿੱਧੂ ਅਤੇ ਸਿੱਧੂ ਜੋੜੇ ਨੂੰ ਪਤਾ ਲੱਗ ਚੁੱਕਿਆ ਹੈ ਕਿ congress ਪਾਰਟੀ ਦੀ ਹਾਈ ਕਮਾਨ ਅਤੇ congress ਪਾਰਟੀ ਵਾਲੇ ਸਾਡੀ ਫੇਵਰ ਨਹੀਂ ਕਰਨਗੇ, ਸਾਡੇ ਹੱਕ ਵਿੱਚ ਨਹੀਂ ਖੜਨਗੇ, ਕਿਉਂਕਿ ਨਵਜੋਤ ਕੌਰ ਸਿੱਧੂ ਨੇ ਬਿਆਨਬਾਜ਼ੀ ਕਰਕੇ congress ਪਾਰਟੀ ਦਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਰੱਜ ਕੇ ਜਲੂਸ ਕੱਢਿਆ ਕਿ ਮੁੱਖ ਮੰਤਰੀ ਦੀ ਕੁਰਸੀ ਲਈ ਪੰਜ ਸੌ ਕਰੋੜ ਰੁਪਏ congress ਪਾਰਟੀ ਦੀ ਹਾਈ ਕਮਾਨ ਵੱਲੋਂ ਵਸੂਲੇ ਜਾਂਦੇ ਨੇ। ਫਿਰ ਕੈਬਨਿਟ ਮੰਤਰੀ ਬਣਾਉਣ ਵਾਸਤੇ ਕਿੰਨੇ ਪੈਸੇ ਵਸੂਲੇ ਜਾਂਦੇ ਨੇ। ਫਿਰ ਉਹਨਾਂ ਨੇ ਇਲਜ਼ਾਮ ਲਗਾਏ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ ਅਤੇ congress ਪਾਰਟੀ ਦੇ ਸਾਰੇ ਆਗੂਆਂ ਦੇ ਨਾਲ-ਨਾਲ ਆੜੇ ਹੱਥੀਂ ਲਿਆ congress ਪਾਰਟੀ ਦੀ ਹਾਈ ਕਮਾਂਡ ਨੂੰ। congress ਪਾਰਟੀ ਨੇ ਰਾਤੋਂ ਰਾਤ ਨਵਜੋਤ ਕੌਰ ਸਿੱਧੂ ਦੀ ਗੇਮ ਘੁਮਾ ਦਿੱਤੀ। ਹੁਕਮ ਦਿੱਤੇ ਗਏ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੂੰ ਕਿ ਮੁਅੱਤਲ ਕਰ ਦਿਓ। ਫਿਰ ਨਵਜੋਤ ਸਿੰਘ ਸਿੱਧੂ ਨੇ ਦਰਵਾਜ਼ਾ ਖੜਕਾਇਆ congress ਪਾਰਟੀ ਦੀ ਹਾਈ ਕਮਾਨ ਦਾ। congress ਪਾਰਟੀ ਦੀ ਹਾਈ ਕਮਾਨ, congress ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵੱਲੋਂ ਸਮਾਂ ਦਿੱਤਾ ਗਿਆ ਕਿ ਤੁਸੀਂ ਉੱਨੀ ਦਸੰਬਰ ਨੂੰ ਆ ਕੇ ਮੇਰੇ ਨਾਲ ਮੀਟਿੰਗ ਕਰ ਸਕਦੇ ਹੋ, ਤੇ ਨਵਜੋਤ ਸਿੰਘ ਸਿੱਧੂ ਨੂੰ ਇੱਕ ਸੌ ਇੱਕ ਪਰਸੈਂਟ ਨਾਂਹ ਹੋਵੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਮੁੱਖ ਮੰਤਰੀ ਦਾ ਚਿਹਰਾ congress ਪਾਰਟੀ ਵੱਲੋਂ ਨਹੀਂ ਹੋਣਗੇ, ਕਿਉਂਕਿ congress ਪਾਰਟੀ ਦੇ ਲਈ ਪਿਛਲੇ ਚਾਰਾਂ ਸਾਲਾਂ ਤੋਂ ਚਾਹੇ ਲੋਕ ਸਭਾ ਦੀਆਂ ਚੋਣਾਂ ਹੋਈਆਂ, ਚਾਹੇ ਦੋ ਹਜ਼ਾਰ ਬਾਈ ਦੇ ਬਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਗਈਆਂ, ਤੇ ਚਾਹੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਲੜੀਆਂ ਗਈਆਂ, ਸਰਪੰਚੀ ਦੀਆਂ ਚੋਣਾਂ ਲੜੀਆਂ ਗਈਆਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲਈਆਂ, ਲੇਕਿਨ ਸਿੱਧੂ ਜੋੜਾ ਬਿਲਕੁਲ ਸਾਇਲੈਂਟ ਰਿਹਾ। ਨਵਜੋਤ ਸਿੰਘ ਸਿੱਧੂ ਨੇ ਕਿਸੇ ਵੀ ਤਰ੍ਹਾਂ ਦਾ ਬਿਆਨ ਨਹੀਂ ਦਿੱਤਾ ਕਿ congress ਪਾਰਟੀ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੋਟ ਪਾਈ ਜਾਵੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਜਿਹੜੀ ਦੂਰੀ ਬਣਾਈ ਹੋਈ ਸੀ ਨਵਜੋਤ ਸਿੰਘ ਸਿੱਧੂ ਨੇ, ਉਹ ਹਾਲੇ ਵੀ ਬਰਕਰਾਰ ਹੈ। ਲੇਕਿਨ ਇੱਕਦਮ ਨਵਜੋਤ ਸਿੰਘ ਕੌਰ ਸਿੱਧੂ ਦਾ ਸਿਆਸਤ ਵਿੱਚ ਆਉਣਾ, ਫਿਰ ਬਿਆਨਬਾਜ਼ੀ ਕਰਨੀ ਅਤੇ ਇਲਜ਼ਾਮ ਲਗਾਣੇ congress ਪਾਰਟੀ ਦੀ ਹਾਈ ਕਮਾਨ ਤੇ, ਯਾਨੀ ਕਿ ਸਿੱਧੇ ਸ਼ਬਦਾਂ 'ਚ ਕਹਿ ਦਈਏ ਕਿ congress ਪਾਰਟੀ ਦੀ ਹਾਈ ਕਮਾਨ ਬੇਈਮਾਨ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰੇ ਜਿਹੜੀ ਬਿਆਨਬਾਜ਼ੀ ਹੈ, ਮੇਰੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਤੋੜਿਆ ਮਰੋੜਿਆ, ਕੱਟ ਵੱਢ ਕੇ ਪੇਸ਼ ਕੀਤਾ ਜਾ ਰਿਹਾ ਹੈ। ਇਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਠਹਾਕੇ ਮਾਰ ਰਹੇ ਨੇ। ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਜੋ ਨਵਜੋਤ ਨਵਜੋਤ ਕੌਰ ਸਿੱਧੂ ਨੇ ਕਿਹਾ ਹੈ ਬਿਲਕੁਲ ਸਹੀ ਹੈ। ਤੇ ਦੂਸਰੇ ਪਾਸੇ capton Amrinder singh, capton Amrinder Singh ਨੂੰ ਲੱਗਦਾ ਹੈ ਕਿ ਹਾਂ ਹੋ ਗਈ ਹੈ, ਕਿਉਂਕਿ capton Amrinder singh ਦੇ ਹੱਕ ਵਿੱਚ ਕੌਣ ਖੜ ਗਏ ਨੇ?
ਅਮਰ ਸਿੰਘ, ਡਾਕਟਰ ਅਮਰ ਸਿੰਘ ਜੋ ਐਮਪੀ ਨੇ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਇਹਨਾਂ ਦੇ ਵੀ ਮਿਜ਼ਾਜ ਬਦਲ ਗਏ ਨੇ। congress ਪਾਰਟੀ ਦੀ ਹਾਈ ਕਮਾਨ ਸਟਰੋਂਗ ਲੀਡਰ ਭਾਲਦੀ ਹੈ, ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। congress ਪਾਰਟੀ ਦੀ ਹਾਈ ਕਮਾਨ ਕਹਿੰਦੀ ਹੈ ਕਿ ਉਸ ਨੂੰ ਅਗਵਾਈ ਦਿੱਤੀ ਜਾਵੇ ਪੰਜਾਬ ਦੀ, ਜਿਹੜਾ ਸਟਰੋਂਗ ਹੋਵੇ ਤੇ ਜਿਹਦੇ ਵਿੱਚ ਦਮ ਹੋਵੇ ਕਿ ਸਾਰੇ ਹੀ ਲੀਡਰਾਂ ਨੂੰ ਆਪਣੇ ਕਿੱਲੇ ਦੇ ਨਾਲ ਬੰਨ੍ਹ ਲਵੇ। capton Amrinder Singh ਜਦੋਂ ਵੀ congress ਪਾਰਟੀ ਦੇ ਵਿੱਚ, ਜਿੰਨਾ ਦੇਰ ਵੀ congress ਪਾਰਟੀ ਦੇ ਵਿੱਚ ਰਹੇ, ਉਹ ਐਜ਼ ਏ ਡਿਕਟੇਟਰ ਰਹੇ। ਉਹਨਾਂ ਨੇ ਟਸ ਤੋਂ ਮਸ ਨਹੀਂ ਹੋਣ ਦਿੱਤਾ ਵਿਧਾਇਕਾਂ ਨੂੰ, ਮੰਤਰੀਆਂ ਨੂੰ, ਆਗੂਆਂ ਨੂੰ। ਜੋ ਕੁਝ ਵੀ ਕਿਹਾ, ਉਹ ਜੋ ਕੁਝ ਵੀ ਉਹਨਾਂ ਨੇ ਕੀਤਾ ਵਿਧੀ ਵਿਧਾਨ ਦੇ ਅਨੁਸਾਰ ਕੀਤਾ। ਡਿਸਪਲਿਨ ਪਸੰਦ ਨੇ, ਅਨੁਸ਼ਾਸਨ ਦੇ ਵਿੱਚ ਰਹਿਣਾ ਇਹ ਖੂਬੀ ਹੈ capton Amrinder Singh ਦੀ। ਤੇ ਫਿਰ ਸਾਰੀਆਂ ਜ਼ਿੰਮੇਵਾਰੀਆਂ ਵੀ capton Amrinder Singh ਨੂੰ ਦਿੱਤੀਆਂ ਹੋਈਆਂ ਸੀ congress ਪਾਰਟੀ ਦੀ ਹਾਈ ਕਮਾਂਡ ਨੇ, ਤੇ congress ਪਾਰਟੀ ਦੀ ਅਗਵਾਈ ਵੀ ਬੜੇ ਵਧੀਆ ਤਰੀਕੇ ਦੇ ਨਾਲ ਕੀਤੀ ਗਈ। ਹੁਣ ਗੱਲ ਕਰਦੇ ਹਾਂ ਕਿ congress ਪਾਰਟੀ ਕਿਉਂ Navjot Singh Sidhu ਔਰ capton Amrinder Singh ਨੂੰ ਜ਼ਿੰਮੇਵਾਰੀ ਦੇਣਾ ਚਾਹੁੰਦੀ ਹੈ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੋਏ ਨੇ ਕਿ ਇਸ ਨੇ ਪਾਰਟੀ ਦੀ ਆੜ ਪਿੱਛੇ ਟਿਕਟਾਂ ਵੇਚੀਆਂ ਨੇ, ਗੈਂਗਸਟਰਾਂ ਦੇ ਨਾਲ ਸੰਬੰਧ ਨੇ ਅਤੇ ਇਹਨੇ ਪੈਸਾ ਕਮਾਇਆ ਹੈ ਰਾਜਸਥਾਨ ਦੇ ਵਿੱਚ। ਰਾਜਾ ਵੜਿੰਗ ਦੀ ਸਿੱਧਾ ਗੱਲਬਾਤ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਤੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਨਾਗਪੁਰ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਮੀਟਿੰਗਾਂ ਕਰਦੇ ਨੇ। ਚਰਨਜੀਤ ਸਿੰਘ ਜਿਹੜੇ ਚੰਨੀ ਨੇ ਉਹ ਆਪ ਦਾਗੀ ਨੇ, ਉਹਨਾਂ ਦੇ ਭਾਂਜਿਆਂ ਦੇ ਘਰਾਂ ਦੇ ਵਿੱਚੋਂ ਨੌਂ ਕਰੋੜ ਰੁਪਈਆ ਨਿਕਲਿਆ ਹੈ। ਪੰਜਾਬ ਦੇ ਵਾਸਤੇ ਉਹਨਾਂ ਨੇ ਕੀ ਕੀਤਾ ਹੈ, congress ਪਾਰਟੀ ਵਾਸਤੇ ਉਹਨਾਂ ਨੇ ਇਹ ਕੀਤਾ ਹੈ। ਇਹ ਸਾਰੇ ਇਲਜ਼ਾਮ ਜਿਹੜੇ ਨੇ Navjot Singh Sidhu ਵੱਲੋਂ Navjot Singh Sidhu ਵੱਲੋਂ ਭਾਵੇਂ ਆਪਣੇ ਹੋਸ਼ ਹਵਾਸ ਤੋਂ ਬਾਹਰ ਜਾ ਕੇ ਕੀਤੇ ਗਏ, ਲੇਕਿਨ ਉਹਨਾਂ ਦਾ ਅਸਰ congress ਪਾਰਟੀ ਦੀ ਹਾਈ ਕਮਾਂਡ ਨੂੰ ਹੋ ਗਿਆ ਹੈ ਕਿ congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਸਿੱਧੂ ਜੋੜੇ ਦਾ ਯਕਦਮ ਧਮਾਕਾ ਕਰ ਦੇਣਾ, ਸਿੱਧੂ ਜੋੜੇ ਦਾ ਯਕਦਮ ਸਿਆਸਤ ਵਿੱਚ ਆ ਜਾਣਾ, ਕਿਤੇ ਨਾ ਕਿਤੇ ਇਹ ਨਿਸ਼ਾਨੀਆਂ ਸਵਾਲ ਖੜੇ ਕਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਨਵਜੋਤ ਕੈਪਟਨ ਦੀ ਵਾਪਸੀ ਪੱਕੀ ਹੈ। ਜਿਸ ਤਰ੍ਹਾਂ ਹੁਣ ਸਾਰੇ congress ਪਾਰਟੀ ਦੇ ਆਗੂ ਜਿਹੜੇ ਮੌਜੂਦਾ ਐਮਪੀ ਨੇ, ਵਿਧਾਇਕ ਨੇ, ਉਹਨਾਂ ਦੇ ਜਿਹੜੀ ਬੋਲ ਬਾਣੀ ਹੈ ਉਹ ਹੱਕ ਵਿੱਚ ਹੈ ਨਵਜੋਤ ਸਿੰਘ ਸਿੱਧੂ ਦੇ, ਸੌਰੀ capton Amrinder Singh ਦੇ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਹੱਕ ਵਿੱਚ ਇਸ ਕਰਕੇ ਨਹੀਂ ਆ ਰਿਹਾ, ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਨੇ ਕਿਸੇ ਸਮੇਂ ਕੀ ਬੋਲ ਦੇਣਾ ਹੈ ਇਹ congress ਪਾਰਟੀ ਦੀ ਹਾਈ ਕਮਾਨ ਭਲੀ ਭਾਂਤ ਬਿਹਤਰ ਜਾਣਦੀ ਹੈ। ਇਸ ਕਰਕੇ ਕੈਪਟਨ ਦੇ ਹੱਥ ਕਿਸੇ ਵੀ ਸਮੇਂ congress ਪਾਰਟੀ ਦੀ ਹਾਈ ਕਮਾਨ ਵੱਲੋਂ ਪੰਜਾਬ ਦੀ ਕਮਾਨ ਦਿੱਤੀ ਜਾ ਸਕਦੀ ਹੈ ਅਤੇ ਦੋ ਹਜ਼ਾਰ ਬਾਈ ਦੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ capton Amrinder Singh ਨੂੰ ਲੈ ਕੇ congress ਪਾਰਟੀ ਦੀ ਹਾਈ ਕਮਾਨ ਵੱਲੋਂ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਲੜੀਆਂ ਜਾ ਸਕਦੀਆਂ ਹਨ। ਧੰਨਵਾਦ।